ਨ ਨੈਣੰ ਮਿਚਾਉ ਨ ਡਿੰਭੰ ਦਿਖਾਉ।
ਆ ਦੇਖੋ, ਬਹੁਤ ਇੰਪੋਰਟੈਂਟ ਗੱਲ ਕਹਿਤੀ। ਮੈਂ ਅੱਖਾਂ ਨਹੀਂ ਮਚਾਉਣੀਆਂ ਕਿਸੇ ਨੂੰ। ਸਾਡੇ ਕੀਰਤਨ ਦਰਬਾਰ ਦੀਆਂ ਅੱਖਾਂ ਕਾਹਤੇ ਮੀਚਦੇ ਨੇ? ਓਏ ਅੱਖਾਂ ਖੋਲਦਾ ਗੁਰੂ, ਉਹ ਅੱਖਾਂ ਮੀਚਣੀਆਂ ਨੇ। ਸੁੱਤੇ ਦਾ ਸੁੱਤੇ ਦੀਆਂ ਅੱਖਾਂ ਪਹਿਲੇ ਮੀਚੀਆਂ ਹੁੰਦੀਆਂ ਨੇ। ਜਿੰਨੇ ਮਾੜੇ ਮੋਟੇ ਜਾਗਦੇ ਹੋਰ ਮੀਚ ਲਈਆਂ। ਅੱਖਾਂ ਜਦ ਉਹਦੀਆਂ ਖੁੱਲਣਗੀਆਂ ਜਿਹਨੂੰ ਪਤਾ ਲੱਗੂ ਬਾਣੀ ਕਹਿੰਦੇ ਕੀ ਹੈ, ਤੇ ਤੀਰ ਮਾ ਵੱਜੂਗਾ। ਉਹ ਅਣਿਆਲੇ ਤੀਰ ਵੱਜਣ ਤੂੰ ਅੱਖਾਂ ਮੀਚ ਲੇਗਾ। ਵੱਜਦੇ ਤਾਂ ਹੁਣ ਤੀਰ ਅੱਖਾਂ ਮੀਚ ਲੂਗਾ। ਉਧਰੋਂ ਤੀਰ ਚੱਲਦੇ, ਹੁਣ ਗੋਲੀ ਚੱਲਦੀ ਹੋਵੇ ਛਾਤੀ ਨੂੰ ਸਿੱਧੀ, ਅੱਖਾਂ ਮੀਚ ਲੂਗਾ। ਸਾਫ ਪਖੰਡੀ ਨੇ ਇਹ, ਉੱਤੇ ਦੀ ਲੰਘੀ ਜਾਂਦੀਆਂ ਗੱਲਾਂ ਸਾਰੀਆਂ। ਇਹਦਾ ਪਖੰਡ ਹੈ, ਅੱਖਾਂ ਮੀਚ ਕੇ ਬਹਿ ਜਾਂਦੇ ਨੇ ਉੱਥੇ, ਤਾਂ ਹੀ ਨਹੀਂ ਅਸਰ ਹੁੰਦਾ ਕਿਸੇ ਤੇ। ਅਸਰ ਬਾਣੀ ਦਾ ਸੁਭਾਅ ਹੋਵੇ, ਤੁਸੀਂ ਤਾਂ ਅੱਖਾਂ ਮੀਚਦੇ, ਤੁਹਾਡੇ ਤਾਂ ਅੰਧੇ ਏਕ ਨਾ ਲਾਗੀ ਜੋ ਬਾਂਸ ਵਜਾਈ ਫੂਕ। ਫੋਕਟ ਧਰਮ ਭਰਮ ਦੇ ਸਮਾਨ ਨੇ।
ਫੋਕਟ ਧਰਮ ਲਖੋ ਕਰ ਭਰਮਾ।
ਇਹਨਾਂ ਨੂੰ ਭਰਮ ਸਮਝ ਕੇ ਕਰੋ। ਇਹ ਲੋਕ ਜਿਹੜੇ ਕਰਦੇ ਨੇ ਭਰਮ ਹੈ ਵੀ ਅਸੀਂ ਧਾਰਮਿਕ ਬੰਦੇ ਆ, ਕਹਿਣ ਦਾ ਮਤਲਬ ਇਹ ਹੈ। ਇਹਨਾਂ ਨੂੰ ਭਰਮ 'ਚ ਫਸੇ ਨੇ, ਅਸੀਂ ਧਾਰਮਿਕ ਆ ਸਾਰੇ ਹੀ। ਸਿੱਖ ਵੀ ਇਹੋ ਜਿਹੇ ਨੇ ਤੇ ਭਰਮ 'ਚ ਨੇ ਵੀ ਅਸੀਂ ਧਾਰਮਿਕ ਬੰਦੇ ਆ। ਇਹ ਫੋਕਟ ਜਿਹੜਾ ਕਾਲ ਤੋਂ ਬਚਾਉਣ ਵਾਲੀ ਗੱਲ ਨਹੀਂ ਨਾ ਜਿਹਦੇ ਕੋਲ ਹੈ, ਉਹਦਾ ਜਿਹੜਾ ਧਰਮ ਹੈ ਭਰਮ। ਚਲੋ ਨਹੀਂ ਹੈ ਅੱਜ ਤੁਹਾਡੇ ਕੋਲ, ਤੁਹਾਡਾ ਟਾਰਗੇਟ ਇਹ ਹੈ ਕਾਲ ਤੋਂ ਬਚਣ ਦਾ। ਟਾਰਗੇਟ ਦਾ ਹੋਵੇ, ਟਾਰਗੇਟ ਨਹੀਂ ਸਾਡਾ ਤਾਂ ਕਿਸੇ ਦਾ ਹੈ। ਸਿੱਖੀ ਦਾ ਮਨੋਰਥ ਕੀ ਹੈ? ਕਾਲ ਦੇ ਜਾਲ ਤੋਂ ਕੱਟ ਕੇ ਬਾਹਰ ਚਲੇ ਜਾਣਾ।
ਇਨ ਤੇ ਸਰਤ ਨ ਕੋਈ ਕਰਮਾ।
ਆ ਇਹਨਾਂ ਗੱਲਾਂ ਇਹੋ ਜਿਹੇ ਧਰਮਾਂ ਤੋਂ ਕੋਈ ਨਹੀਂ ਸਰਦਾ ਕੀਰਤਨ ਦਰਬਾਰਾਂ ਨਾਲ। ਇਹ ਇਹ ਜਿਹੜੇ ਤੁਸੀਂ ਰੋਜ਼ ਕਰਦੇ ਹੋ, ਦਿਨ ਦਿਹਾੜੇ ਮਨਾਉਂਦੇ ਹੋ ਨਾ, ਇਹਨਾਂ ਨਾਲ ਕੁਝ ਨਹੀਂ ਸਰਨਾ ਤੁਹਾਡਾ। ਮਨਾਈ ਜਾਓ, ਮਨਾਈ ਜਾਂਦੇ ਨੇ। ਸਗੋਂ ਧਰਮ ਹੀ ਛੱਡ ਕੇ ਧਰਮ ਦਾ ਹੀ ਨਹੀਂ ਪਤਾ ਸਿੱਖੀ ਹੁੰਦੀ ਕੀ ਹੈ। ਆ ਜਿਹੜੇ ਜੋੜ ਮੇਲੇ ਬਣਾਉਣੇ, ਇਹਦੇ ਨਾਲ ਕੁਝ ਨਹੀਂ ਮਿਲਣੇ ਵਾਲਾ ਹੈਗਾ ਕਿਸੇ ਨੂੰ। ਇਹ ਤਾਂ ਸਗੋਂ ਧਰਮ ਹੀ ਭੁੱਲ ਕੇ ਧਰਮ ਹੁੰਦਾ ਕੀ ਹੈ। ਗੁਰੂ ਵੇਲੇ ਦਾ ਜੋੜ ਮੇਲੇ ਨਹੀਂ ਸੀ ਹੁੰਦੇ, ਇਹ ਜਿਹੇ ਮਨਾਉਂਦੇ ਹੀ ਨਹੀਂ ਸੀ, ਕਿਉਂਕਿ ਨਿਸ਼ਾਨੇ ਤੋਂ ਚੁੱਕ ਜਾਂਦੇ, ਨਿਸ਼ਾਨਾ ਹੀ ਨਹੀਂ ਹੋ, ਹੋ ਰਿਹਾ, ਨਿਸ਼ਾਨਾ ਹੀ ਹੋਰ ਹੋ ਗਿਆ, ਨਿਸ਼ਾਨਾ ਹੀ ਜੋੜ ਮੇਲੇ ਰਹਿ ਗਏ, ਅਖੰਡ ਪਾਠ ਰਹਿ ਗਏ। ਆ ਤਿੰਨ ਸਾਲ ਜੀ, ਆ ਪੰਜ ਸੌ ਸਾਲਾਂ ਬਣਾਉਣਾ, ਛੇ ਸਾਲ ਪਹਿਲਾਂ ਹੀ ਤਿਆਰੀ ਕਰ ਲੈਂਦੇ, ਰੌਲਾ ਰੂਲਾ ਪਾ ਕੇ ਚੁੱਪ ਚੁੱਪ ਕਰਕੇ ਬਹਿ ਜਾਂਦੇ ਨੇ, ਕਰੋੜਾਂ ਰੁਪਏ ਖਰਚ ਕਰ ਦਿੰਦੇ ਨੇ। ਰਿਜ਼ਲਟ ਕੀ ਹੈ? ਰਿਜ਼ਲਟ ਜ਼ੀਰੋ। ਮਿਲਦਾ ਕੀ ਹੈ? ਕੁਝ ਵੀ ਨਹੀਂ। ਪ੍ਰਾਪਤੀ ਕੀ ਹੈ? ਕੁਝ ਵੀ ਨਹੀਂ। ਹੁਣ ਤਾਂ ਬੋਲਣ ਵੀ ਲੱਗ ਗਏ, ਪ੍ਰਾਪਤੀ ਕੀ ਹੈ? ਕੁਝ ਵੀ ਨਹੀਂ। ਧੂੜ ਫੱਕ ਕੇ ਘਰ ਨੂੰ ਆ ਜਾਂਦੇ ਨੇ। ਕੁਛ ਨਹੀਂ ਇਹਦੇ ਨਾਲ ਹੋਣ ਵਾਲਾ ਹੈ। ਨਾ ਸਾਨੂੰ ਪਤਾ ਸਿੱਖੀ ਕੀ ਹੈ, ਨਾ ਅਸੀਂ ਸਰ ਵਰਲਡ ਨੂੰ ਦੱਸ ਸਕੇ ਸਿੱਖੀ ਕੀ ਹੈ। ਸਾਨੂੰ ਪਤਾ ਹੋਵੇ ਸਿੱਖੀ ਕੀ ਹੈ ਤਾਂ ਕਿਸੇ ਨੂੰ ਦੱਸੀਏ ਅਸੀਂ।
ਖੁਦ ਨੂੰ ਪਤਾ, ਅਸੀਂ ਖੋਜਿਆ ਹੀ ਨਹੀਂ ਸਿੱਖੀ ਕੀ ਹੈ, ਇਧਰ ਨੂੰ ਗਏ ਹੀ ਨਹੀਂ ਸਿੱਖੀ ਕੀ ਹੈ। ਹਾਂ, ਸਿੱਖੀ ਕੀ ਵਾਲੀ ਗੱਲ ਜੇ ਉਧਰ ਨੂੰ ਜਾਂਦੇ ਫਿਰ ਗੋਲਕ ਵਾਲਾ ਕੰਮ ਬੰਦ ਹੁੰਦਾ ਸੀ। ਉਹ ਗੋਲਕ ਵਾਲਾ ਕੰਮ ਹੈ ਨਾ, ਉਹ ਸਿੱਖੀ ਨਹੀਂ ਜਾਣ, ਉਧਰ ਨੂੰ ਜਾਣ ਹੀ ਨਹੀਂ ਦਿੰਦਾ ਹੈ। ਮਾਇਆ ਨਹੀਂ ਜਾਣ ਦਿੰਦੀ ਹੁੰਦੀ। ਮਾਇਆ ਦੇ ਤਿਆਗ ਤੋਂ ਬਿਨਾਂ ਜਾਏ ਨਹੀਂ ਹੁੰਦਾ। ਅਸੀਂ ਤਾਂ ਅਡੰਬਰੇ ਨਾ ਰਚ ਲਿਆ ਸਿੱਖੀ ਦੇ ਨਾਂ ਤੇ, ਪਰਪੰਚੇ ਨਾ ਬੜਾ ਰਚ ਲਿਆ। ਹੁਣ ਸਾਡੇ ਸਾਡਾ ਪੈਸਾ ਬਿਨਾਂ ਸਰੇ ਨਹੀਂ ਸਕਦਾ। ਜਿਹਦਾ ਮਾਇਆ ਬਿਨਾਂ ਨਹੀਂ ਸਰਦਾ ਉਹਨੂੰ ਸਿੱਖੀ ਦੀ ਲੋੜ ਨਹੀਂ, ਉਹਦਾ ਫਿਰ ਸਿੱਖੀ ਬਿਨਾਂ ਸਰ ਜਾਂਦਾ। ਸਿੱਖੀ ਬਿਨਾਂ ਸਰਨਾ ਪਊਗਾ ਜੇ ਮਾਇਆ ਬਿਨਾਂ ਨਹੀਂ ਸਰਦਾ। ਜਿਹਦਾ ਮਾਇਆ ਬਿਨਾਂ ਸਰਦਾ ਹੈ, ਸਾਰ ਲੂਗਾ, ਮਾਇਆ ਤੋਂ ਘੱਟ ਖਰਚ ਕਰ ਲੂ, ਤੰਗੀ ਕਰ ਲੂਗਾ, ਜੋ ਕੋਈ ਭੂਸੀ ਖਾ ਲੂਗਾ, ਉਹ ਨਾਮ ਵੱਲ ਜਾ ਸਕਦਾ ਹੈ, ਦੂਆ ਨਹੀਂ ਜਾ ਸਕਦਾ, ਦੂਆ ਨਹੀਂ ਜਾ ਸਕਦਾ। ਉਹ ਭਗਤੇ ਚਲੇ ਗਏ, ਮਾਇਆ ਦੇ ਕੰਪੀਟੀਸ਼ਨ ਵਾਲੇ ਕਿਵੇਂ ਚਲੇ ਜਾਣਗੇ? ਇਹ ਸਾਰੇ ਲੀਡਰ ਮਾਇਆਧਾਰੀ ਨੇ, ਮਾਇਆ ਦੇ ਕੰਪੀਟੀਸ਼ਨ ਹੈ।
ਇਹ ਕਾਰਨ ਪ੍ਰਭ ਹਮੈ ਬਣਾਇਓ,
ਇਹ ਕਾਰਨ ਸੀ ਪ੍ਰਭੂ ਦੇ, ਪਰਮੇਸ਼ਰ ਦੇ ਸਾਨੂੰ ਬਣਾਉਣ ਦਾ ਇਹ ਕਾਰਨ ਸੀ।
ਭੇਦ ਭਾਖ ਇਹ ਲੋਕ ਪਠਾਇਓ।
ਅਸੀਂ ਇਹ ਭੇਦ ਦੱਸ ਕੇ ਉਹਨੇ ਸਾਨੂੰ ਕਿ ਮੈਂ ਕੌਣ ਕੌਣ ਭੇਜਿਆ, ਕੀ ਕੁਛ ਕੀਤਾ, ਸਾਰੀ ਗੱਲ ਮੈਨੂੰ ਸਮਝਾ ਕੇ ਇੱਥੇ ਭੇਜਿਆ। ਸਾਰਾ ਭੇਦ ਦੱਸ ਕੇ ਨਾ, ਜੋ ਉਹਨੇ ਵੀ ਕੀਤਾ ਪਹਿਲਾਂ, ਇਹ ਲੋਕ ਤਾਂ ਭੇਜੇ, ਸਾਰੀ ਗੱਲ ਸਮਝਾ ਕੇ ਆਪਣਾ ਸਾਰਾ ਭੇਦ ਦੇ ਕੇ ਭੇਜੇ।
ਜੋ ਤਿਨ ਕਹਾ ਸੋ ਸਭਨੋ ਉਚਰੂ,
ਜੋ ਉਹਨੇ ਮੈਨੂੰ ਕਿਹਾ ਨਾ, ਮੈਂ ਉਹੀ ਦੱਸ ਰਿਹਾ ਤੁਹਾਨੂੰ ਸਾਰਿਆਂ ਨੂੰ।
ਡਿੰਬ ਬਿੰਬ ਕਛ ਨੈਕ ਨ ਕਰੂੰ।
ਮੈਂ ਕੋਈ ਪਖੰਡਵਾਦ ਨਹੀਂ ਰਚ ਰਿਹਾ। ਕੋਈ ਕਹੇ ਵੀ ਪਤਾ ਨਹੀਂ ਝੂਠ ਬੋਲ ਰਿਹਾ ਜੀ, ਪਰਮੇਸ਼ਰ ਦਾ ਵਿੱਚ ਨੋ ਲੈ ਕੇ ਵੀ ਉਹਨੇ ਮੈਨੂੰ ਕਿਹਾ, ਇਹ ਕਿਹਾ, ਕੋਈ ਪਖੰਡਵਾਦ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਮੈਂ ਕੋਈ ਪਰਪੰਚ ਨਹੀਂ ਕਰਨਾ ਇਹਦੇ ਪਿੱਛੇ, ਪਰਪੰਚ ਕਰਨ ਵਾਲੀ ਕੋਈ ਗੱਲ ਨਹੀਂ ਮੇਰੀ।
ਡਿੰਬ ਬਿੰਬ ਕਛ ਰਸਾਵਲ ਛੰਦ। ਨਾ ਜਟਾ ਮੂੰਡ ਧਾਰੂ, ਨਾ ਮੁੰਦਰ ਕਾ ਸਵਾਰੂ।
ਮੈਂ ਨਾ ਸਿਰ ਤੇ ਜਟਾਂ ਧਾਰਨ ਕਰਨੀਆਂ ਨੇ, ਨਾ ਮੈਂ ਮੁੰਦਰ ਮੁੰਦਰਾਂ ਪਾਉਣੀਆਂ ਨੇ।
ਜਪੂੰ ਤਾਸ ਨਾਮੰ ਸਰੇ ਸਰਬ ਕਾਮੰ।
ਮੈਂ ਤਾਂ ਉਹਦਾ ਨਾਮ ਜਪਣਾ ਜਿਹਦੇ ਨਾਲ ਸਾਰੇ ਕੰਮ ਸੌਰ ਜਾਂਦੇ ਨੇ, ਜਿਹਦੇ ਨਾਲ ਸਾਰੇ ਕੰਮ ਸਫਲ ਹੋ ਜਾਂਦੇ ਨੇ।
ਨਾ ਨੈਣੰ ਮਿਚਾਊ ਨਾ ਡਿੰਬੰ ਦਿਖਾਊ।
ਆ ਦੇਖੋ, ਬਹੁਤ ਇੰਪੋਰਟੈਂਟ ਗੱਲ ਕਹਿਤੀ। ਮੈਂ ਅੱਖਾਂ ਨਹੀਂ ਮਚਾਉਣੀਆਂ ਕਿਸੇ ਨੂੰ। ਸਾਡੇ ਕੀਰਤਨ ਦਰਬਾਰ ਦੀਆਂ ਅੱਖਾਂ ਕਾਹਦੇ ਮੀਚਦੇ ਨੇ? ਓਏ ਅੱਖਾਂ ਖੋਲਦਾ ਗੁਰੂ, ਉਹ ਅੱਖਾਂ ਮੀਚਣੀਆਂ ਨੇ। ਸੁੱਤੇ ਦਾ ਸੁੱਤੇ ਦੀਆਂ ਤਾਂ ਅੱਖਾਂ ਪਹਿਲੇ ਮੀਚੀਆਂ ਹੁੰਦੀਆਂ ਨੇ।
ਜਿੰਨੇ ਮਾੜੇ ਮੋਟੇ ਜਾਗਦੇ ਹੋਰ ਵੀ ਚਲੀਆਂ ਅੱਖਾਂ ਜਦ ਉਹਦੀਆਂ ਖੁੱਲਣਗੀਆਂ ਜਿਹਨੂੰ ਪਤਾ ਲੱਗੂ ਬਾਣੀ ਕਹਿੰਦੇ ਕੀ ਹੈ, ਫਿਰ ਤੀਰ ਮਾ ਵੱਜੂਗਾ। ਉਹ ਅਣਿਆਲੇ ਤੀਰ ਵੱਜਣ ਤੂੰ ਅੱਖਾਂ ਮੀਚ ਲੇਗਾ। ਵੱਜਦੇ ਤਾਂ ਹੁਣ ਤੀਰ ਅੱਖਾਂ ਮੀਚ ਲੂਗਾ। ਉਧਰੋਂ ਤੀਰ ਚੱਲਦੇ, ਹੁਣ ਗੋਲੀ ਚੱਲਦੀ ਹੋਵੇ ਛਾਤੀ ਨੂੰ ਸਿੱਧੀ ਅੱਖਾਂ ਮੀਚ ਲੂਗਾ। ਸਭ ਪਖੰਡੀ ਨੇ, ਉੱਤੇ ਦੀ ਲੰਘੀ ਜਾਂਦੀਆਂ ਗੱਲਾਂ ਸਾਰੀਆਂ। ਇਹਦਾ ਪਖੰਡ ਹੈ, ਅੱਖਾਂ ਮੀਚ ਕੇ ਬਹਿ ਜਾਂਦੇ ਨੇ ਉੱਥੇ, ਤਾਂ ਹੀ ਨਹੀਂ ਅਸਰ ਹੁੰਦਾ ਕਿਸੇ ਤੇ। ਅਸਰ ਬਾਣੀ ਦਾ ਸੁਭਾਅ ਹੋਵੇ, ਤੁਸੀਂ ਤਾਂ ਅੱਖਾਂ ਮੀਚਦੇ, ਤੁਹਾਡੇ ਤਾਂ ਅੰਧੇ ਏਕ ਨਾ ਲਾਗੀ ਜੋ ਬਾਂਸ ਵਜਾਈ ਫੂਕ। ਸਤਿਗੁਰ ਪੂਰਾ ਕਿਆ ਕਰੇ ਜੇ ਸਿੱਖਨ ਮੇ ਚੂਕ, ਅੰਧੇ ਏਕ ਨਾ ਲਾਗੀ ਜੋ ਬਾਂਸ, ਉਹ ਬਾਂਸ ਵਾਲੀ ਫੂਕ ਅਗਾਂਹ ਨਿਕਲ ਜਾਂਦੀ ਹੈ। ਉਹ ਤਾਂ ਕਹਿੰਦਾ ਮੈਂ ਅੱਖਾਂ ਮਚਾਉਣੀਆਂ ਨਹੀਂ, ਤੁਸੀਂ ਅੱਖਾਂ ਮੀਚਦੇ ਹੋ। ਅੱਖਾਂ ਦਾ ਇੱਕ ਤੀਰ ਖੋਲ ਦਿੰਦਾ, ਮੁੜ ਕੇ ਅੱਖ ਲੱਗਦੀ ਹੋਈ ਨਹੀਂ ਹੈ। ਜਿਹਦੇ ਛਾਤੀ 'ਚ ਵੱਜਿਆ ਹੋਵੇ ਤੀਰ ਅੱਖ ਲੱਗ ਜੂ, ਰਾਤ ਨੂੰ ਵੀ ਨੀਂਦ ਨਹੀਂ ਆਉਂਦੀ। ਬਰਾਬਰ ਵਾਲੇ ਨੂੰ ਨਹੀਂ ਸੌਣ ਦਿੰਦਾ ਦਰਦ 'ਚ, ਉਹਨੂੰ ਨੀਂਦ ਤਾਂ ਉਹਦੇ ਨੇੜੇ ਵੀ ਨਹੀਂ ਆ ਸਕਦੀ। ਮੈਂ ਅੱਖਾਂ ਨਹੀਂ ਬਚਾਉਂਦਾ, ਅੱਖਾਂ ਤਾਂ ਪਹਿਲਾਂ ਹੀ ਮੀਚਦੇ ਤੇ ਮਾਲਾ ਵਾਲੇ।
ਨ ਨੈਨੰ ਮਿਚਾਉ ਨ ਡਿੰਭੰ ਦਿਖਾਉ।
ਨਾ ਮੈਂ ਕੋਈ ਡਿੰਬ ਕਰਨਾ। ਅੱਖਾਂ ਖੋਲਣੀਆਂ ਨੇ, ਜਗਾਉਣਾ ਸਾਰਿਆਂ ਨੂੰ, ਮੀਚਣੀਆਂ ਨਹੀਂ। ਇਹ ਤਾਂ ਸੁੱਤਿਆਂ ਰੈਣ ਬਿਹਾਣੀ ਹੈ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਹਨਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਮੈਂ ਜਗਾਉਣਾ, ਅੱਖਾਂ ਮੀਚਦੇ ਨੇ। ਅੱਖਾਂ ਖੋਲਣੀਆਂ ਨੇ, ਸੁੱਤੇ ਤਾਂ ਪਹਿਲਾਂ ਹੀ ਪਏ ਨੇ।
ਨ ਕੁਕਰਮੰ ਕਮਾਉ ਨ ਭੇਖੀ ਕਹਾਉ।
ਨਾ ਤਾਂ ਕੁਕਰਮ ਹੈ ਕੋਈ ਕਰਨਾ। ਕੁਕਰਮ ਹੁੰਦਾ ਭਾਣੇ ਤੋਂ ਛੱਡ ਕੇ, ਭਾਣੇ ਤੋਂ ਹਟ ਕੇ ਕੋਈ ਆਪਣੀ ਮਰਜ਼ੀ ਨਾਲ ਕੰਮ ਕਰਨਾ, ਸਾਰੇ ਕੰਮ ਕੁਕਰਮ ਨੇ। ਭਾਣੇ ਆਪਣੀ ਮਰਜ਼ੀ ਨਾਲ ਕੋਈ ਜਿਹੜਾ ਕੰਮ ਕਰਨਾ ਨਾ, ਉਹ ਕੁਕਰਮ। ਭਾਣੇ ਵਿੱਚ ਚੱਲਣਾ ਹੀ ਸੁਕਰਮ ਹੈ। ਸੁਕ੍ਰਿਤ ਦੁਕ੍ਰਿਤ ਥਾਰੋ ਕਰਮ ਰੀ। ਕੁਕਰਮ ਕੋਈ ਨਹੀਂ ਕਰਨਾ, ਕਰਾਉਣਾ ਵੀ ਨਹੀਂ, ਦੱਸਣਾ ਵੀ ਨਹੀਂ ਹੈ, ਦੱਸਣਾ ਵੀ ਨਹੀਂ ਕੁਕਰਮ ਕੋਈ। ਭਾਣੇ ਚੱਲੋ ਸਾਰੇ, ਬਸ ਇਹੀ ਦੱਸਣਾ। ਹਾਂ,
ਨ ਭੇਖੀ ਕਹਾਉ।
ਨਾ ਭੇਖੀ ਕਹਾਉਣਾ ਮੈਂ, ਇਹਦਾ ਮਤਲਬ ਭੇਖ ਨਹੀਂ ਹੈ ਇਹ ਖਾਲਸੇ ਨੂੰ ਜਿਹੜਾ ਦਿੱਤਾ, ਫਿਰ ਤਾਂ ਭੇਖੀ ਬਣ ਗਿਆ ਉਹ ਵੀ। ਭੇਖ ਦੇ ਖਿਲਾਫ ਹੈ ਆਦਿ ਬਾਣੀ ਸਾਰੀ। ਉਹ ਜਿਹੜੇ ਖਾਲਸੇ ਦਾ ਭੇਖ ਮੰਨਦੇ ਨੇ ਨਾ, ਇਹ ਵਰਦੀ ਹੈ, ਭੇਖ ਨਹੀਂ ਹੈ।